ਮੇਰੇ ਭਰਾ ਜੁੜ ਜਾਓ। ਜੁੜ ਜਾਓ ਬਈ ਵੱਧ ਤੋਂ ਵੱਧ ਲਾਈਵ ਦੇ ਨਾਲ। ਆ ਕੀ ਲੱਗ ਗਿਆ? ਆ ਜਾਓ ਮੇਰੇ ਭਰਾ, ਬਹੁਤ ਵੱਡੀ ਜਾਣਕਾਰੀ ਅੱਜ ਆਪਾਂ ਭਰਾਵਾਂ ਦੇ ਨਾਲ ਸਾਂਝੀ ਕਰਨੀ ਹੈ। ਆਹ ਕਰੀਂ ਏਸੀ ਬੰਦ, ਏਸੀ ਬੰਦ ਕਰੀਂ। ਆ ਜਾਓ ਮੇਰੇ ਵੀਰ, ਹੋ ਲਓ ਦੋ ਚਾਰ ਜਣੇ, ਫਿਰ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਜਿਹੜਾ ਅੱਜ ਬੜਾ ਵੱਡਾ ਐਲਾਨ ਹੋਇਆ ਬਈ, ਬਠਿੰਡਾ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੈ, ਉਹਦੇ ਬਾਬਤ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਨਾਲ। ਜਿਹੜੇ ਬਾਅਦ 'ਚ ਵੀ ਭਰਾ ਆਉਣਗੇ, ਉਹ ਵੀ ਵੱਧ ਤੋਂ ਵੱਧ ਬਾਈ ਜਿਹੜਾ ਇਹ ਲਾਈਵ ਹੈ, ਇਹ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਕਿਉਂਕਿ ਹਰ ਇੱਕ ਬੰਦੇ ਤੱਕ ਇਹ ਗੱਲ ਜਾਣੀ ਚਾਹੀਦੀ ਹੈ ਮੇਰੇ ਵੀਰ, ਹਨਾ। ਹਾਂਜੀ, ਇੱਕ ਭਰਾ ਜੁੜ ਗਿਆ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ? ਕਾਇਮ ਹੈ ਸਿਹਤਾਂ? ਬਾਈ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਜਿਹੜਾ ਅੱਜ ਦਾ ਐਲਾਨ ਹੈ ਲੋਕ ਸਭਾ ਦੀਆਂ ਚੋਣਾਂ ਬਾਰੇ, ਉਹ ਆਪਾਂ ਬਹੁਤ ਵੱਡਾ ਐਲਾਨ ਕੀਤਾ ਬਈ, ਹਨਾ। ਅਕਾਲੀ ਦਲ ਅੰਮ੍ਰਿਤਸਰ ਜਿਹੜੀ ਆਪਣੀ ਪਾਰਟੀ ਹੈ ਗੁਰਸਿੱਖ, ਸਾਰੇ ਆਪਾਂ ਜਾਣਦੇ ਹਾਂ। 13 ਜਣੇ ਹੋ ਗਏ ਬਈ। ਵੱਧ ਤੋਂ ਵੱਧ ਮੇਰੇ ਭਰਾ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੇ ਐਲਾਨ ਦੀ ਗੱਲ ਕਰ ਰਹੇ ਹਾਂ ਆਪਾਂ। ਆਪਣਾ ਭਰਾ ਬਈ, ਆਪਾਂ ਸਭ ਜਾਣਦੇ ਹਾਂ, ਲਖਬੀਰ ਸਿੰਘ ਸਿਧਾਣਾ, ਜਾਣੀ ਕਿ ਲੱਖਾ ਸਿਧਾਣਾ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੰਨੀਓਂ ਚੋਣ ਲੜੂਗਾ ਬਾਈ ਬਠਿੰਡੇ ਤੋਂ, ਤੇ ਦੱਬ ਕੇ ਸਪੋਰਟ ਤੇ ਬਾਈ ਵੋਟ ਇਕੱਠੀ ਕਰਕੇ ਆਪਾਂ ਉਹਨੂੰ ਦੇਣੀ ਹੈ। ਜਿਹੜੇ ਭਰਾ ਸਪੋਰਟ ਕਰ ਸਕਦੇ ਆ, ਸਪੋਰਟ ਕਰਨ। ਜਿਹੜੇ ਵੋਟ ਬਠਿੰਡੇ ਦੇ ਵਿੱਚ ਆ, ਉਹ ਵੱਧ ਤੋਂ ਵੱਧ ਬਈ ਆਪਦੇ ਨਾਲ ਜੋੜ ਕੇ ਲੋਕਾਂ ਨੂੰ, ਹਨਾ। ਇਸ ਵਾਰ ਆਪਾਂ ਉਸ ਭਰਾ ਨੂੰ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਜਿਤਾ ਕੇ ਜੇ ਆਪਾਂ ਉਹਨੂੰ ਲੋਕ ਸਭਾ 'ਚ ਤੋਰਦੇ ਹਾਂ ਬਈ, ਮੇਰੇ ਹਿਸਾਬ ਨਾਲ ਆਪਣੇ ਜਿਹੜੇ ਹੱਕਾਂ ਦੀ ਗੱਲ ਆ, ਉਹ ਕਰ ਸਕਦਾ ਹੈ। ਜਿਵੇਂ ਆਪਾਂ ਪਿਛਲੀ ਵਾਰ ਮਾਨ ਨੂੰ ਤੋਰਿਆ, ਹਨਾ। ਬਹੁਤ ਵੱਡੇ ਐਲਾਨ ਹੋਣੇ ਆ ਬਈ ਬਹੁਤ ਦਿਨਾਂ ਦੇ ਵਿੱਚ, ਆ ਕੁਛ ਹੀ ਦਿਨਾਂ ਦੇ ਵਿੱਚ ਵੱਡੇ ਐਲਾਨ ਹੋਣਗੇ। ਆਪਣੇ ਜਿਹੜੇ ਸੂਰਮੇ ਆ, ਸਾਰਿਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਊਗਾ। ਤੇ ਆਪਣਾ ਸਿੱਖ ਦੇ ਪਹਿਲ ਦੇ ਆਧਾਰ ਤੇ ਹੱਕ ਬਣ ਜਾਂਦਾ ਬਈ, ਹਨਾ, ਜਿਹੜਾ ਉਹਦਾ ਕੀਮਤੀ ਵੋਟ ਹੈਗਾ, ਉਹ ਆਪਾਂ ਅਜਿਹੇ ਸੂਰਮਿਆਂ ਨੂੰ ਪਾ ਕੇ ਆਪਣੀ ਪੰਜਾਬੀਅਤ ਦੀ ਜਿਹੜੀ ਗੱਲਬਾਤ ਆ, ਉਹ ਲੋਕ ਸਭਾ 'ਚੋਂ ਰੱਖਣ। ਤੇ ਬਾਈ ਫਰਜ਼ ਬਣ ਜਾਂਦਾ ਹਰ ਇੱਕ ਨਾਗਰਿਕ ਦਾ।
ਵੀ ਵੋਟ ਆਪਦੀ ਜਿਹੜੀ ਕੀਮਤੀ ਵੋਟ ਆ, ਇੱਕੋ ਇੱਕ ਕੀਮਤੀ ਵੋਟ, ਉਹ ਉਸ ਨਾਗਰਿਕ ਨੂੰ ਦੇਣ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੋਵੇ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਬਈ ਵੀ ਲੱਖੇ ਸਿਧਾਣੇ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੰਨੀਓਂ ਟਿਕਟ ਬਠਿੰਡੇ ਤੋਂ ਐਲਾਨ ਦਿੱਤੀ ਗਈ ਹੈ। ਤੇ ਇਸ ਵਾਰ ਬਈ ਆਪਾਂ ਆਪਣੇ ਭਾਈ ਨੂੰ ਭਾਰੀ ਗਿਣਤੀ ਦੇ ਵਿੱਚ ਜਿਤਾ ਕੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹਦੇ ਜਿੱਤ ਦਾ ਹਾਰ ਗਲ ਦੇ ਵਿੱਚ ਪਾਉਂਦੇ ਆ, ਤਾਂ ਮੈਨੂੰ ਪਤਾ ਬਈ, ਕਿਉਂਕਿ ਆਪਾਂ ਉਹਦੇ ਨਾਲ ਵਿਚਰਦੇ ਹਾਂ, ਵੀ ਉਹ ਪੰਜਾਬ ਦੀ ਕਿੰਨੀ ਉਹ ਮੰਨ ਲਾ ਜੋਸ਼ੋ ਖਰੋਸ਼ ਦੇ ਨਾਲ ਲੋਕ ਸਭਾ 'ਚ ਗੱਲ ਰੱਖ ਸਕਦਾ। ਇਸ ਕਰਕੇ ਮੇਰੇ ਵੀਰ, ਵੱਧ ਤੋਂ ਵੱਧ ਐਤਕੀ ਜ਼ੋਰ ਲਾ ਕੇ ਆਪਾਂ ਹੰਭਲਾ ਮਾਰ ਕੇ ਇਹਨੂੰ ਜਿਤਾਈਏ। ਤੇ ਇੱਕ ਬਾਈ ਹੋਰ ਵੱਡੇ ਐਲਾਨ ਹੋਣਗੇ, ਸ਼ਾਇਦ ਅੰਮ੍ਰਿਤਪਾਲ ਨੂੰ ਵੀ ਟਿਕਟ ਦਾ ਜਿਹੜਾ ਐਲਾਨ ਹੈ ਭਾਈ ਅੰਮ੍ਰਿਤਪਾਲ ਜੀ ਨੂੰ, ਉਹ ਵੀ ਹੋਊਗਾ ਬਾਈ ਕੁਛ ਦਿਨਾਂ ਦੇ ਵਿੱਚ, ਮੇਰੇ ਹਿਸਾਬ ਨਾਲ ਉਹਨੂੰ ਵੀ ਐਲਾਨਿਆ ਜਾਊਗਾ। ਤੇ ਹੋਰ ਜਿਹੜੇ ਆਪਣੇ ਸਿੰਘ ਹੈਗੇ, ਉਹਨਾਂ ਦੇ ਵੀ ਛੇਤੀ ਹੀ ਆਪਾਂ ਨੂੰ ਜਿਹੜੇ ਟਿਕਟ ਦੇ ਐਲਾਨ ਆ, ਉਹ ਹੋ ਜਾਣਗੇ। ਤਾਂ ਮੇਰੇ ਵੀਰ, ਐਤਕੀ ਤਕੜੇ ਹੋ ਕੇ ਆਪਣਾ ਕੀਮਤੀ ਵੋਟ ਉਸ ਬੰਦੇ ਨੂੰ ਦਈਏ ਆਪਾਂ ਜਿਹੜਾ ਉਹਦਾ ਹੱਕਦਾਰ ਹੈ। ਇਹ ਨਹੀਂ ਵੀ ਸਾਡੀ ਆਹ ਪਾਰਟੀ ਆ, ਉਹ ਪਾਰਟੀ ਆ, ਪਾਰਟੀਆਂ ਨੂੰ ਛੱਡ ਦਿਓ। ਤੇ ਐਤਕੀ ਯਾਰ ਆਪਾਂ ਇਹਨਾਂ ਨੂੰ ਵੀ ਪਰਖ ਕੇ ਦੇਖ ਲਈਏ ਯਾਰ। ਬਿਲਕੁਲ ਜੀ, ਬਿਲਕੁਲ ਬਾਈ ਜੀ, ਸਹੀ ਗੱਲ ਆ ਤੁਹਾਡੀ। ਗੁਰੂ ਦਾ ਓਟ ਆਸਰਾ ਲੈ ਕੇ ਜੇ ਆਪਾਂ ਮੰਨ ਲਓ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹਾਂ, ਤਾਂ ਇਹ ਵੱਖਵਾਦੀ, ਅੱਤਵਾਦੀ ਦੱਸਦੇ ਆ, ਹਨਾ। ਤਾਂ ਇਹ ਚੀਜ਼ ਨੂੰ ਮੈਂ ਨਾ ਵੀ ਦੇਖੋ ਯਾਰ, ਭਾਰਤ ਨੂੰ ਭਾਰਤ ਹੀ ਰਹਿਣ ਦਈਏ ਨਾ, ਇਹਦੇ ਵਰਗੀ ਬਈ ਸੋਨੇ ਦੀ ਚਿੜੀ ਹੈ ਨਹੀਂ ਕੋਈ, ਇਹਦੇ ਵਰਗਾ ਦੇਸ਼ ਨਹੀਂ ਕੋਈ, ਇਹਦੇ ਵਰਗੀ ਕੰਟਰੀ ਨਹੀਂ ਕੋਈ। ਠੀਕ ਹੈ, ਕਮਾਉਣ ਦੀ ਖਾਤਰ ਮੈਂ ਅਕਸਰ ਅੱਗੇ ਵੀ ਗੱਲਾਂ ਕਰਦਾ ਹੁੰਦਾ ਵੀ ਬਾਹਰ ਜਾਂਦਾ ਬੰਦਾ, ਕਮਾ ਕੇ ਵਾਪਸ ਮੁੜੇ। ਤੇ ਮੇਰੇ ਵੀਰ, ਚਲੋ ਉਹ ਬਾਅਦ ਦੀਆਂ ਗੱਲਾਂ ਪੜ੍ਹੀਆਂ, ਇਹ ਗੱਲਾਂ ਕਰਨੀਆਂ। ਤਾਂ ਮੈਂ ਤੁਹਾਨੂੰ ਦੱਸਣ ਦੀ ਖਾਤਰ ਲਾਈਵ ਹੋਇਆ ਸੀ ਬਈ YouTube 'ਤੇ ਵੀ ਆਪਣਾ ਭਰਾ ਲੱਖਾ ਸਿਧਾਣਾ ਐਤਕੀ ਆ ਜਿਹੜੀ ਚੋਣ ਲੜੂਗਾ ਲੋਕ ਸਭਾ ਦੀ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੈਨਰ ਦੇ ਥੱਲੇ ਲੜੂਗਾ। ਤੇ ਤਕੜੇ ਹੋ ਕੇ ਬਈ ਐਤਕੀ ਆਪਾਂ ਜਿਤਾਉਣਾ ਹੈ। ਇੰਨੀਆਂ ਕੁ ਬੇਨਤੀਆਂ ਸੀਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।